ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਪਿਆਰੇ ਦੋਸਤੋ? ਆਪਾਂ ਇੱਕ ਨਵਾਂ YouTube channel ਬਣਾਇਆ ਹੈ, ਜਿਸ ਦੇ ਵਿੱਚ ਆਪਾਂ ਬੁੱਕਸ ਦੀ ਜੋ ਹੈ ਰੀਡਿੰਗ ਕਰਿਆ ਕਰਾਂਗੇ ਇੱਕ ਇੱਕ ਕਰਕੇ। ਅੱਜ ਕੱਲ੍ਹ ਕੀ ਹੈ ਕਿ ਕਿਸੇ ਕੋਲ ਟਾਈਮ ਨਹੀਂ ਹੁੰਦਾ ਕਿਤਾਬਾਂ ਪੜ੍ਹਨ ਦਾ, ਤਾਂ ਅਸੀਂ ਇੱਕ ਇਹ ਛੋਟਾ ਜਿਹਾ ਉਪਰਾਲਾ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਇੱਕ ਕਿਤਾਬ ਨੂੰ ਆਪਾਂ ਚੁਣਿਆ ਕਰਾਂਗੇ, ਚਾਹੇ ਉਹ ਕਹਾਣੀਆਂ ਦੀ ਹੋਵੇ, ਚਾਹੇ ਉਹ ਨਾਵਲ ਹੋਵੇ, ਅਤੇ ਉਹਦਾ ਇੱਕ ਇੱਕ ਦੋ ਦੋ ਪੇਜ ਕਰਕੇ ਜਿਹੜੀ ਉਹ ਆਪਾਂ ਰੀਡਿੰਗ ਇਹਦੇ ਵਿੱਚ ਪਾਇਆ ਕਰਾਂਗੇ। ਤਾਂ ਉਮੀਦ ਹੈ ਕਿ ਤੁਹਾਨੂੰ ਇਹ ਉਪਰਾਲਾ ਜ਼ਰੂਰ ਪਸੰਦ ਆਏਗਾ। ਅੱਜ ਅਸੀਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਮੈਂ ਜੋ ਕਿਤਾਬ ਦੀ ਚੂਜ਼ ਕੀਤੀ ਹੈ ਕਿਤਾਬ, ਉਹ ਹੈ ਮੋਹ। ਇਹਦੇ ਵਿੱਚੋਂ ਮੈਂ ਇੱਕ ਜਾਂ ਦੋ ਪੰਨੇ ਪੜ੍ਹ ਕੇ ਤੁਹਾਡੇ ਰੂਬਰੂ ਕਰਾਂਗੀ ਅਤੇ ਫਿਰ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਸਾਰਾ ਕੁਝ ਕਿੱਦਾਂ ਦਾ ਲੱਗਿਆ, ਕਿੱਦਾਂ ਦੀ ਇਹ ਤੁਹਾਨੂੰ ਬੁੱਕ ਲੱਗੀ। ਸਾਰਿਆਂ ਦਾ ਆਪਾਂ ਜਿਸ ਦਿਨ ਐਂਡ ਹੋਇਆ ਕਰੇਗਾ ਬੁੱਕ ਦਾ, ਉਸ ਦਿਨ ਆਪਾਂ ਸਾਰਿਆਂ ਦੇ ਰਿਵਿਊ ਲਿਆ ਕਰਾਂਗੇ। Thank you ਜੀ। ਬੁੱਕ ਹੈ ਜੀ ਮੋਹ, ਆਕਾਸ਼ਦੀਪ ਦੀ ਲਿਖੀ ਹੋਈ ਹੈ। ਤਾਂ ਆਪਾਂ ਅੱਜ ਇਹਨੂੰ ਸ਼ੁਰੂ ਕਰਦੇ ਹਾਂ। ਉਹ ਸੂਰਜ ਉੱਗਣ ਦੇ ਇੰਤਜ਼ਾਰ ਵਿੱਚ ਪੱਛਮ ਵੱਲ ਮੂੰਹ ਕਰਕੇ ਖੜ੍ਹੇ ਸਨ। ਕੁੰਵਰ ਨਾਰਾਇਣ ਜੀ। ਇਹ ਦਸੰਬਰ ਦੀ ਠੰਡ ਦਾ ਇੱਕ ਦਿਨ ਸੀ, ਸਾਲ ਸੀ ਉੱਨੀ ਸੌ ਅਠਾਈ। ਦੁਨੀਆ ਦੀ ਇੱਕ ਬਹੁਤ ਸੋਹਣੀ ਮਾਂ ਦੀ ਕੁੱਖੋਂ ਇੱਕ ਸੂਰ ਪੈਦਾ ਹੋਇਆ। ਪਹਿਲੀ ਰੋਣ ਦੀ ਕਿਲਕਾਰੀ ਇੰਜ ਸੀ। ਮੋਜ਼ਾਰਟ ਦੀਆਂ ਉਂਗਲੀਆਂ ਪਿਆਨੋ 'ਤੇ ਹੁਣੇ ਹੁਣ ਤੁਰ ਦੁਨੀਆ ਦਾ ਸਭ ਤੋਂ ਸੋਹਣਾ ਸੰਗੀਤ ਸੁਣਨ ਵਾਲਿਆਂ ਦੀ ਰੂਹ ਅੰਦਰ ਉਤਰ ਰਹੀਆਂ ਹੋਣ। ਤੈਨੂੰ ਗਜ਼ਲ ਪਸੰਦ ਏ, ਮੈਨੂੰ ਗਜ਼ਲ ਸੁਣਦੀ ਤੂੰ। ਕਿੰਨੀ ਦਫਾ ਆਬਿਦਾ ਪਰਵੀਨ ਇਕੱਠਿਆਂ ਸੁਣੀ ਆਪਾਂ। ਜੀ ਚਾਹੇ ਤੂੰ ਸ਼ੀਸ਼ਾ ਬਣ ਜਾ, ਜੀ ਚਾਹੇ ਪੈਮਾਨਾ ਬਣ ਜਾ। ਸ਼ੀਸ਼ਾ ਪੈਮਾਨਾ ਕਿਆ ਬਣਨਾ ਏ, ਮੈਂ ਬਣ ਜਾਂ, ਮੈਖ਼ਾਨਾ ਬਣ ਜਾਂ। ਜਿਹੜਾ ਇਹ ਮੈਂ ਬਣਨਾ ਏ ਨਾ, ਇਸ ਦੇ ਦਾਇਰੇ 'ਚ ਹੈ ਸਾਰੀ ਗਜ਼ਲ ਦੀ ਖੂਬਸੂਰਤੀ, ਤੇਰਾ ਸਾਰਾ ਮੋਹ ਹੈ। ਜਿੰਨੀ ਵੀ ਵਾਰ ਤੈਨੂੰ ਨੇੜਿਓਂ ਮਹਿਸੂਸ ਕਰਨਾ ਚਾਹੁੰਦਾ, ਇਕੱਲਾ ਹੋ ਪਰਵੀਨ ਦੀ ਆ ਗਜ਼ਲ ਚਲਾ ਲੈਂਦਾ ਤੇ ਇੱਕ ਇੱਕ ਕਰ ਇੱਕ ਇੱਕ ਪੈਰ ਕੋਲ ਹੁੰਦਾ ਜਾਂਦਾ।
ਅਗਲੀ ਗਜ਼ਲ ਬੜੀ ਬਰੀਕ, ਤਿੱਖੀ ਪਰ ਮਿੱਠੀ ਆਵਾਜ਼ ਚੱਲਦੀ ਹੈ। ਗਾਉਣ ਵਾਲਾ ਪਤਾ ਨਹੀਂ ਕੌਣ ਹੈ, ਪਰ ਸੁਣਦਿਆਂ ਅੱਖਾਂ ਬੰਦ ਹੋ ਜਾਂਦੀਆਂ। ਕੁਝ ਮਹਿਸੂਸਦਾ, ਕੁਝ ਮਾਣਦਾ, ਇੱਕ ਕਹਾਣੀ 'ਚ ਖੋ ਜਾਂਦਾ ਹਾਂ। ਸ਼ੇਅਰ ਆਉਂਦਾ ਹੈ। हैरत से तक रहा है जहान ए वफ़ा मुझे, हैरत से तक रहा है जहान ए वफ़ा मुझे, तुमने बना दिया है मुहब्बत में क्या मुझे। ਗਾਉਣ ਵਾਲਾ ਹੈ ਮਦਨ, ਸਿਰਫ਼ ਮਦਨ, ਹਾਂ, ਸਿਰਫ਼ ਮਦਨ। ਉਮਰ ਹੈ ਅੱਠ ਸਾਲ, ਪਰ ਇਹ ਉਸਦੀ ਆਵਾਜ਼ ਸੁਣਦਿਆਂ ਨਹੀਂ ਲੱਗਦਾ। ਉਹ ਕਿਸੇ ਉਸਤਾਦ ਵਾਂਗ ਸੁਰ ਨੂੰ ਤਰਾਸ਼ ਕੇ ਲਗਾਉਂਦਾ ਨਜ਼ਾਕਤ ਹੈ, ਨਿਰੀ ਬੇਗਮ ਅਖ਼ਤਰ ਜਿਹੀ। ਹਬੀਬ ਬਾਲੀ ਜਿਹੀ ਸੋਚ, ਕੋਈ ਇੰਨਾ ਸੋਹਣਾ ਵੀ ਗਾ ਸਕਦਾ? ਕਦੋਂ? ਉਦੋਂ ਜਦੋਂ ਉਹ ਮਹਿਜ਼ ਅੱਠ ਸਾਲ ਦਾ ਹੈ। ਕੋਈ ਪੇਸ਼ਾਵਰ ਗਾਇਕ ਨਹੀਂ ਹੈ? ਹਾਂ, ਬਿਲਕੁਲ। ਇਹ ਹੈ ਮਦਨ। ਦਸੰਬਰ ਦੀ ਉਸ ਠੰਡੀ ਰਾਤ ਜਲੰਧਰ 'ਚ ਪੈਦਾ ਹੋਇਆ ਅਤੇ ਜੀਵਿਆ। ਕਿੰਨਾ? ਸਿਰਫ਼ ਤੇ ਸਿਰਫ਼ ਸਾਢੇ ਕੁ ਚੌਦਾਂ ਸਾਲ। ਇਹਨਾਂ ਸਾਲਾਂ 'ਚ ਗਾਇਆ, ਪਰ ਰਿਕਾਰਡ ਦੇ ਨਾਮ 'ਤੇ ਹੁਣ ਮਿਲਦੀਆਂ ਨੇ ਅੱਠ ਕੁ। ਦੋ ਠੁਮਰੀਆਂ ਨੇ, ਦੋ ਸ਼ਬਦ ਬਾਣੀ ਦੇ, ਦੋ ਗਜ਼ਲਾਂ ਦੇ, ਦੋ ਪੰਜਾਬੀ ਗੀਤ। ਸੁਣਨਾ ਪਸੰਦ ਕਰਦੇ ਹੋ? ਇਹ ਬੰਦਾ ਤੁਹਾਡੇ ਲਈ ਪੈਦਾ ਹੋਇਆ ਸੀ। ਭੋਰਾ ਹੋਰ ਜੀ ਜਾਂਦਾ ਤਾਂ ਅੱਜ ਇੱਕ ਹੋਰ ਜਗਜੀਤ ਹੋਣਾ ਸੀ। ਖ਼ੈਰ। ਤੈਨੂੰ ਯਾਦ ਕਰਦਿਆਂ ਤਾਂ ਤੇਰੇ ਵਿੱਚੋਂ ਦੇਖ ਕੌਣ ਮਿਲ ਆਇਆ। ਸੁਣ, ਮਹਿੰਦੀ ਹਸਨ ਫ਼ਰਾਜ਼ ਨੂੰ ਗਾ ਰਿਹਾ। ਰੰਜਿਸ਼ ਹੀ ਸਹੀ, ਦਿਲ ਦੁਖਾਨੇ ਕੇ ਲੀਏ ਆ। ਦਿਲ ਦੇ ਕਿਸੇ ਕੋਨੇ 'ਚੋਂ ਹਰ ਉਸ ਉਸਤਾਦ ਸੁਰ ਲਾਉਣ ਵਾਲੇ ਲਈ। ਤੈਨੂੰ ਥੋੜ੍ਹਾ ਹੋਰ ਨੇੜੇ ਕਰਦਿਆਂ ਦੁਆ ਨਿਕਲਦੀ, ਆ ਫਿਰ ਸੇ ਮੁਝੇ ਛੋੜ ਜਾਨੇ ਕੇ ਲੀਏ ਆ। ਮੁਹੱਬਤ ਤੈਨੂੰ।